अज स भगवंत मान वालों मोहाली विखे नवे फायर ब्रिगेड गड्डिया हरी झंडी दिखाई दी ਦੇਖੀ ਲੇਕਿਨ ਇਹ ਪੋਰਟੇਬਲ ਬੈਟਰੀ ਦਾ ਕੰਪਲੈਕਸ ਜਦੋਂ ਕਿਤੇ ਵੀ ਅਗ ਲਾਦੇ ਤਾਂ ਸਭ ਤੋਂ ਪਹਿਲਾਂ ਬਿਜਲੀ ਦੇ ਤਾਰਾ ਮੋੜੇ ਸਾਡੇ ਫਾਇਰ ਸੇਫਟੀ ਮੈਨੇਜਮੈਂਟ ਦੇ ਫੰਕਸ਼ਨ ਲੈ ਆ ਸਾਰੀਆਂ ਚੀਜ਼ਾਂ ਇਹ ਤਾਂ ਵੀ ਵੱਡਾ ਵੱਡਾ ਟੂਲ ਕੰਮ ਕਰਦਾ ਹੈ ਵੀ ਇਹ ਕਰਦੇ ਫਾਇਰ ਨੂੰ ਬਿਹਤਰ ਵਿਜ਼ਿਬਿਲਟੀ ਬਾਤ ਕਰਦੇ ਜਦੋਂ ਫਾਇਰ ਦਿੰਦਾ 8300 ऑफ 11000 ਆਪਾਂ ਜਨਰੇਟਰ ਤੋਂ ਲਾ ਰਹੇ ਹਾਂ ਇਹ ਸੀ ਪਾਵਰ ਤੋਂ ਵੀ ਮੋਰ ওভারਦਰ ਸਿੰਗਲ ਫੇਸ ਜੇ ਮੈਂ ਓਨ ਫੇਸ ਕਰ ਦਿੰਦਾ ਜੇ ਹੋ ਗਏ ਜੇ ਆਪਾਂ ਉਹ ਕਰ ਦਿੰਗੇ ਜੇ ਐਂਡ ਪਾਸੇ ਕਰਨਾ ਹੈ ਤਾਂ ਇੱਕ ਬਦਲੇ ਹੋ ਜਾ ਫਰੰਟ ਲਾਈਨ ਦਾ ਸਿੰਗਲ ਫੇਸ ਆਪੀ ਹੈ ਇਹ ਪਾਵਰ ਜਨਰੇਟਰ ਇਹ ਪਾਰਟੀਕੂਲਰ ਰੈਂਜਲ ਦੇ ਆਪਾਂ ਇੰਨਵਾਰ ਯੂਟਿਲਾਈਜ਼ ਕਰਦੇ ਹਾਂ ਕਿੰਨੀ ਹੈ ਸਪੈਰ ਚਾਰਟ ਮਿੰਟ ਹੋਈ ਹੈ ਚਾਰ ਮਿੰਟ ਸਲੇਸਰਾ ਸੁਦੀਸੀ ਕੇ ਵੀ ਬਹੁਤ ਅੱਛਾ ਹੈ ਰੀਵ ਕਵਰੀ ਦੇ ਸਿਰਸਾ ਤੋਂ ਲਾਈਟ ਡਿਟੈਕਟਿਵਮੈਂਟ लाइफ प्रोटेक्टिव बेसिकली इन केस ऑफ कोई भी बिल्डिंग कोलैप्स होती है इंफ्रास्ट्रक्चर गिरता है तो उसमें बीच ये लाइफ प्रोटेक्टिव जो है ना सिक्स सेंसर्स है ना सेट पर्टिकुलरली डीडीपी डेटा चेंज अगर नीचे कोई भी टक्कर हो है उसको आप सेव करना तो कोई आवाज लगाएगा या कुछ भी सेंस करेगा तो पर्टिकुलर सेंसर के ऊपर अपन पर्टिकुलर एरिया आइडेंटिफाई हो जाएगी पर्टिकुलर एरिया आइडेंटिफाई होने के बाद सर अपने कोई सर्च कैमरा है वो सर्च कैमरा देख वीडियो मॉनिटर उस पर्टिकुलर 126 डिग्री रोटेशनल है सर ਲੈਫਟ ਐਂਡ ਰਾਈਟ ਦੋਨੋਂ ਹੋ ਸੇ ਸੋ ਪਾਰਟਿਕੂਲਰ ਆਪਾਂ ਏਰੀਆ ਨੂੰ ਆਡੈਂਟੀਫਾਈ ਕਰਕੇ ਉਸ ਵਿਕਟਮ ਦੇ ਬਾਰੇ ਆਪਾਂ ਜਾਣ ਸਕਦੇ ਵੀ ਕਿੰਨੇ ਵਿਕਟਮਸ ਅੰਦਰ ਹੈਗੇ ਨੇ ਸੋ ਉਸ ਏਰੀਆ ਨੂੰ ਕਲੀਅਰ ਕਰਕੇ ਵਿਦ ਦਾ ਹੈਲਪ ਆਫ ਕੰਬੀ ਟੂਲ ਅਸੀਂ ਉਸ ਨੂੰ ਲਿਫਟ ਕਰ ਸਕਦੇ ਹਾਂ ਇਨ ਕੇਸ ਆਫ ਅਰਥਕੁਇਕ ਇਨ ਕੇਸ ਆਫ ਐਕਸਪਲੋਜਨ ਜਿੱਦਾਂ ਵੀ ਹੁਣ ਵਾਰ ਦੀ ਸਿਚੁਏਸ਼ਨ ਹੋਈ ਹੈ ਤਾਂ ਇਸ ਲਈ ਬਹਿ ਵੈਰੀ ਰੇਅਰ ਸੋ ਆਲ ਦਾ ਫਾਇਰ ਸਰਵਿਸਿਸ ਸਾਰੀਆਂ ਵੀ ਯੂਜ਼ ਕਰਦੇ ਸੀ ਵਰਲਡ ਵਾਈਡ ਇਹ ਮੇਡ ਇਨ ਯੂਐਸ ਪ੍ਰੋਡਕਟਸ ਕਿੰਨੇ ਨੇ ਆਪਣੇ ਕੋਲ 6 ਦਾ 6 ਲੈ ਸਰ 6 ਲੇਅਰ ਫੈਸਟੂ ਹੈ। ਸੋ ਇਹ ਤਾਂ ਬੜੀ ਵੀਡੀਓ ਵਾਲੇ ਜਨਰੇਲ। ਉਹ ਚੁੱਕ ਲਈ ਸੋ। 6 ਲੇਅਰ ਫੈਸਟੂ ਵੀ ਐਸਟ ਪਾਉਂਦੇ ਇਹਨੂੰ ਉੱਪਰ ਦੀ ਪਾਲੀਸ ਦੀ ਪਾਕ ਦੇ ਨੇੜੇ ਜਾ ਸਕਦੇ 785 ਦੇ ਨੇੜੇ। ਜੇਨੇ ਕਿਸੇ ਗੁੰਬਿਸਤੂ ਪਰਨਾ ਜਿਵੇਂ ਉਹ ਕਿਸ ਨਵਾ ਬੇ ਲੱਗੀ ਹੋਈ ਉਹਨੂੰ ਸਪੰਸਰ ਕਰ ਸਕਦੇ। ਅਗਲੇ ਗਾਂਦਰੀ ਤੱਕੇ ਜਿਹੜੇ ਰਸੂਲਰਾਂ ਸਟੇਟਿੰਗ ਕਲੈਪਸ ਹੋ ਜਾਂਦੇ ਡੈਕਟਰ ਵਗੈਰਾ ਜਿਹਨੂੰ ਕੱਟਣਾ ਹੈ ਸਾਰੇ ਸਾਰੇ ਕੱਟੋ ਸਰ ਚੇਨ ਤੋਂ ਜਿਹਨੇ ਕੱਟੇ ਪੇੜ गिर ਜਾਂਦੇ ਨੇ ਉਹਨਾਂ ਨੂੰ ਕਟਲ ਨਹੀਂ ਹੁੰਦਾ ਜੇ ਕਿ ਰਸਤਾ ਬਲੌਕ ਹੋ ਜਾਂਦਾ ਹੈ ਹਾਂ ਸਮਝ ਗਿਆ ਇਹ ਡਾਇਮੰਡ ਚੇਨ ਤੋਂ ਹੈ ਜਿਹਨੇ ਵੱਡੇ ਸਰਦਸ ਲਾਪਸ ਹੁੰਦੇ ਉਹਨਾਂ ਨੂੰ ਕਟਲ ਕਰਨਾ ਪੈਂਦਾ ਹੈ ਇਹ ਲੋਕ ਇਹ ਰਸੀਪਟਿੰਗ ਤੋਂ ਹੈ ਜੀ ਜਿਹੜਾ ਆਪਣਾ ਪਾਈਪ ਕਟਿੰਗ ਹੁੰਦਾ ਹੈ ਬੋਟ ਕਟਿੰਗ ਦੀ ਹੁੰਦੀ ਮਤਲਬ ਛੋਟੀ ਛੋਟੀ ਜਿਹੀ ਚਾਈਨ ਵਾਲਾ ਬੈਂਡ ਵਾਲਾ ਤੇ ਸਰ ਬੇਸਮੈਂਟ ਜਦੋਂ ਅੱਗ ਲੱਗਦੀ ਧੂੰਆਂ ਭਰ ਜਾਂਦਾ ਜਿਆਦਾ ਉਹਦੇ ਵਿੱਚ ਧੂੰਆਂ ਬਾਹਰ ਕੱਢਣ ਵਾਸਤੇ ਵਿਜੋਸ ਕਰ ਸਕਦਾ ਪਰ ਟੂ ਲੈਣੇ ਜੰਬੀ ਟੂਲ ਹੈ ਕਟਿੰਗ ਐਂਡ ਸਪਰੈਡਿੰਗ ਵਾਸਤੇ ਗੇਡੀ ਇੰਜਨਟੀਵੀ ਵਾਲਾ ਰੈਕਟ ਆਨ ਬੋਥ ਸਾਈਡ ਤੇਲ ਘੱਟਦਾ ਸਰ ਮਲਟੀਗੇਸਟ੍ਰਕਚਰ ਹੈ डिफरेंट टाइप का गैस हो गए बना कार्बन डाइनऑक्साइड ओके छः चार कैसा छः के साथ मोटरी ड्रेनो ने सर है सर दीवार वगैरह तोड़ने के लिए बिल्डिंग रिसीट को सा है सर फैट्री ऑफरेटेड यहाँ पे डिफरेंट डिफरेंट ग्रेड लगा लेते हैं का मेटल का ये बिल्डिंग फ्लैप हो जाती है फ्लैप को उठाने के लिए सोरिंग वगैरह वुड का बना है उसको कटिंग करने के लिए साढ़े सिक्सटीन इंच एंगल कटर है दीवार या दरवाजा काटने के लिए मल्टी बिट सेट है है ये सर हमारा स्पाइन बोर्ड है जो गुण गुण। आपका एक्सरे कम है आपको इसमें आपका पेशेंट लेटा हुआ है ये नहीं उसको डाल दूसरे स्ट्रेचर पे डालना है एक्सरे मशीन में लेकर के जाता है आप किसी में किसी को लगते हैं एक्सरे कम्पैय ये सर उसको यूज हो है के बहुत ਕਿੰਨੇ ਸਟੇ ਬਲੈਂਕਟ ਫਾਇਰ ਬਲੈਂਕਟ ਨੂੰ ਯੂਜ਼ ਇਸ ਤਰ੍ਹਾਂ ਕੋਈ ਸ਼ਾਰਾ ਸ਼ੀਟ ਸਰ ਸ਼ਾਰਾ ਸ਼ੀਟ ਨੂੰ ਕੋਈ ਅੱਗ ਲੱਗਦੀ ਹੈ ਉਹ ਜਿਹੜਾ ਉੱਪਰ ਪਾ ਦੇਣਾ ਹਾਂ ਉਸ ਨੂੰ ਧਕਣਾ ਪੈਂਦਾ ਜਿਹੜਾ ਜੁਰੀ ਸਾਰਾ ਹੁੰਦਾ ਜਿਹੜਾ ਟੱਕੇ ਉੱਤੇ ਪਾਣੀ ਨਾ ਪਵੇ ਠੀਕ ਸਰ ਇੱਕ ਵਾਰੀ ਫਲੈਗ ਆਫ ਕਰਕੇ ਫਿਰ ਤੁਸੀਂ 2 ਮਿੰਟ ਮੀਡੀਆ ਨੂੰ ਕਹਿ ਦੇਣਾ ਸਰ ਸਰ ਆਪਣਾ ਮੋਟਾ ਮਸਲਾ ਸਰ ਇਹ ਆਜਾਪਾ 47 ਕਰੋੜ ਦਾ ਸਾਮਾਨ ਦੇ ਰਹੇ ਹਾਂ 8 ਗੱਡੀਆਂ ਜਾ ਰਹੀਆਂ ਸਰ ਜਿਹੜਾ ਤੁਸੀਂ ਫਲੈਗ ਆਫ ਕਰੋਗੇ ਪਰ ਟੋਟਲ ਸਰ 130 ਕਰੋੜ ਆਸੀ ਖਰਚਾਂਗੇ ਬਾਕੀ ਇੜੀ ਗੱਡੀ ਪਹਿਲੀ ਆਪ ਨਿਕਲ ਲੈ ਨਿਕਲ ਲੈ ਚੱਲੇ ਚੱਲੇ ਅੱਜ ਬਹੁਤ ਸਾਰੇ ਫਾਇਰ ਨਾਲ ਰਿਲੇਟਡ ਲੇਟੈਸਟ ਜਿਹੜੇ ਇਕੁਪਮੈਂਟ ਹੈ ਉਹ ਵਕ ਵਕ ਜ਼ਿਲਿਆਂ ਨੂੰ ਸਮਰਪਿਤ ਕੀਤਾ ਜਾ ਰਿਹਾ ਜਿਦੇ ਵਿੱਚ ਛੋਟੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ ਵੱਡੀਆਂ ਅੱਗ ਬੁਝਾਉਣ ਵਾਲੀਆਂ ਗੱਡੀਆਂ ਕੋਈ ਬਿਲਡਿੰਗ ਕਲਾਪਸ ਹੋ ਜੇ ਉਹ ਉਸ ਨੂੰ ਪੱਥਰ ਨੂੰ ਜਾਂ ਮਲਵੇ ਨੂੰ ਕੱਟਣ ਵਾਸਤੇ ਵੱਡੇ ਕਟਰ ਵੀ ਨੇ ਇੱਕ ਇਸ ਤਰ੍ਹਾਂ ਦਾ ਯੰਤਰ ਹੈ ਜਿਹੜਾ ਉਥੇ ਲਾ ਦੋ ਤਾਂ ਥੱਲੇ ਜੇ ਕੋਈ ਥੋੜੀ ਜੀ ਵੀ ਹਰਕਤ ਹੁੰਦੀ ਹੈ ਕੋਈ ਇਦਾਂ ਦਾ ਟੱਚ ਵੀ ਕਰਦਾ ਹੈ ਜਾਂ ਉਹਦੇ ਸਾਹਾਂ ਦੀ ਗਰਮੀ ਉਹਨੂੰ ਕੈਚ ਕਰਕੇ ਉਹ ਦੱਸ ਦਿੰਦਾ ਕਿ ਕਿੰਨਾ ਕਟੂਗਾ ਬੰਦਾ ਕੋਈ ਕੋਈ ਜੀਵਤ ਹੈਗਾ ਤੇ ਇਥੋਂ ਆਪਾਂ ਉਹਦੀ ਸਹਾਇਤਾ ਨਾਲ ਕੱਢ ਵੀ ਸਕਦੇ ਹਾਂ ਇੱਕ ਗੈਸ ਡਿਟੈਕਟਰ ਹੈ 6 6 ਲਏ ਨੇ 6 ਗੈਸ ਡਿਟੈਕਟਰ ਨੇ ਵੀ ਉਹ ਦੱਸ ਦਿੰਦੇ ਨੇ ਇਸ ਵਕਤ ਕਿਹੜੀ ਗੈਸ ਜਿਹੜੀ ਹੈ ਉਹ ਹਵਾ ਦੇ ਵਿੱਚ ਹੈ ਇੱਕ ਪੋਰਟੇਬਲ ਐਗਜ਼ੌਸਟ ਫੈਨ ਹੈ ਜੋ ਬੇਸਮੈਂਟ ਵਗੈਰਾ ਚ ਧੂਆਂ ਆ ਜਾਂਦਾ ਉਹ ਚਲਾ ਕੇ ਤੁਸੀਂ ਧੂਆਂ ਵੀ ਕੱਢ ਸਕਦੇ ਇੱਕ ਬੜਾ ਵਧੀਆ ਇੱਕ ਅੱਗ ਦੇ ਵਿੱਚ ਜਾਣ ਵਾਸਤੇ ਇੱਕ ਸੂਟ ਨੇ ਤੁਸੀਂ ਦੇਖੇ ਹੋਣਗੇ ਉਹ ਸਾਰੇ ਤੁਸੀਂ ਆਪਣੇ ਕੈਮਰੇ 'ਚ ਜੇ ਨਹੀਂ ਹੈ ਕਿ ਤਾਂ ਇਸ ਤੋਂ ਬਾਅਦ ਤੁਸੀਂ ਉਹ ਪਲੀਜ਼ ਉਹ ਗਾਈਡ ਵੀ ਕਰਦੇ ਆ ਸਾਰੇ ਦੱਸਦੇ ਆ ਸੋ ਅਸੀਂ 47 ਕਰੋੜ ਰੁਪਏ ਦਾ ਸਮਾਨ ਇਹ ਅਗਨੇਲੇਟਡ ਜੋ ਅੱਜ ਦੇ ਇਸ ਵਕਤ ਟਾਈਮ 'ਚ ਬਹੁਤ ਕੰਮ ਆ ਸਕਦਾ ਹੈ ਤੇ ਇਹਨੂੰ ਪਠਾਨਕੋਟ ਨੰਗਲ ਫਿਰੋਜ਼ਪੁਰ ਫਾਜ਼ਿਲਕਾ ਗੁਰਦਾਸਪੁਰ ਬਟਾਲਾ ਇਹ ਹਾਂਜੀ ਬਰਾਵਾ ਸੰਸੀ ਬੋਟਾ ਡਿਸਟ੍ਰਿਕਟ ਨੂੰ ਦੇ ਰਹੇ ਹਾਂ ਸੋ ਜੋ ਅੱਜ ਦੇ ਮਾਹੌਲ ਬਣਿਆ ਹੋਇਆ ਉਹਦੇ ਵਿੱਚ ਆਪਾਂ ਦੇਖਦੇ ਹਾਂ ਕਿ ਇੱਕ ਘਰ ਡਿੱਗਿਆ ਉੱਥੇ ਫਿਰੋਜ਼ਪੁਰ ਚ ਗੱਡੀ ਨੂੰ ਅੱਗ ਲੱਗੀ ਤਾਂ ਇਹੇ ਜੰਤਰ ਜਿਹੜੇ ਨੇ ਇਹ ਅੱਜ ਹੀ ਜਾਰੀ ਹੋ ਜਾਣਗੇ ਸਾਰੇ ਪਾਸੇ ਤੇ ਜੋ ਵੀ ਮਤਲਬ ਆਰਮੀ ਵੱਲੋਂ ਸਾਨੂੰ ਰਿਕੁਆਇਰਮੈਂਟਸ ਨੇ ਉਹ ਅਸੀਂ ਪੂਰੀਆਂ ਕਰ ਰਹੇ ਹਾਂ ਉਹਨੇ ਆਉਂਦੇ ਹੋਏ ਮੇਰੀ ਆਰਮੀ ਨਾਲ ਕੱਲੋ ਹੀ ਉਹਨਾਂ ਨੇ ਇੱਕ ਬੇਨਤੀ ਕੀਤੀ ਹੈ ਮੀਡੀਆ ਰਾਹੀਂ ਮੈਂ ਦੱਸਣਾ ਚਾਹੁੰਨਾ ਕਿ ਕਈ ਵਾਰੀ ਕੋਈ ਜਿਵੇਂ ਕਿਸੇ ਡਰੋਨ ਦਾ 파ਟ ਕਿਸੇ ਡਿੱਗ ਪਿਆ ਜਾਂ ਕਿਸੇ ਮਿਜ਼ਾਈਲ ਦਾ 파ਟ ਡਿੱਗ ਪਿਆ ਖੇਤਾਂ 'ਚ ਜਿਵੇਂ ਬਠਿੰਡੇ ਖਬਰ ਆਈ ਸੀ ਪਠਾਨਕੋਟ ਤੋਂ ਖਬਰ ਆਈ ਸੀ ਗੁਰਦਾਸਪੁਰ ਦੇ ਪਿੰਡਾਂ ਦੀ ਖਬਰ ਆਈ ਹੈ ਅੰਮ੍ਰਿਤਸਰ ਦੇ ਪਿੰਡਾਂ ਦੀ ਖਬਰ ਆਈ ਹੈ ਤਾਂ ਆਮ ਤੌਰ ਤੇ ਲੋਕ ਉਹਨੂੰ ਦੇਖਣ ਲਈ ਦਿਨ ਚੜਦੇ ਨੂੰ ਉੱਥੇ ਚਲੇ ਜਾਂਦੇ ਆ ਏ ਹੱਥ ਜੋੜ ਕੇ ਬੇਨਤੀ ਹੈ ਔਰ ਮਿਲਟਰੀ ਵੱਲੋਂ ਹੈ ਐਡਵਾਈਜ਼ਰੀ ਹੈ ਕਿ ਕਿਰਪਾ ਕਰਕੇ ਜੇ ਤੁਹਾਡੇ ਕੋਈ ਤਮਾਕਾ ਹੋਇਆ ਜਾਂ ਕੁਝ ਹੈ ਤੁਸੀਂ ਉਹਦੀ ਇਨਫੋਰਮੇਸ਼ਨ ਇਮੀਡੀਏਟਲੀ ਪੁਲਿਸ ਨੂੰ ਜਾਂ ਆਰਮੀ ਨੂੰ ਦਿਓ ਉੱਥੇ ਆਪ ਜਾ ਜਾ ਕੇ ਰਸਨਾ ਕਰੋ ਕਿਉਂਕਿ ਉਹ ਕੁਝ 파ਟ ਉਹਦੇ ਜਿੰਦਾ ਵੀ ਹੁੰਦੇ ਨੇ ਹਜੇ ਉਹ ਜਿਹੜਾ ਬਰੂਦ ਉਹਦੇ ਵਿੱਚ ਭੱਤੋਖ ਰਿਆ ਹੁੰਦਾ ਪਕੜਿਆ ਹੁੰਦਾ ਜੇ ਕੋਈ ਤਮਾਕਾ ਹੋ ਗਿਆ ਬੰਦੇ ਉੱਥੇ ਇਕੱਠੇ ਹੋਏ ਬਹੁਤ ਨੁਕਸਾਨ ਹੋ ਸਕਦਾ ਸੋ ਬੇਨਤੀ ਇਹੀ ਕਰਦੇ ਆ ਕਿ ਬਿਲਕੁਲ ਘਬਰਾਉਣਾ ਨਹੀਂ ਵਾਹਾਂ ਚ ਨਹੀਂ ਆਉਣਾ ਮਿਲਟਰੀ ਵੱਲੋਂ ਸਾਨੂੰ ਹਰ ਦੋ ਦੋ ਘੰਟੇ ਬਾਅਦ ਅਪਡੇਟ ਵੀ ਕੀਤਾ ਜਾਂਦਾ ਕੁਝ ਚਾਹੀਦਾ ਹੁੰਦਾ ਹੈ ਮਿਲਟਰੀ ਨੂੰ ਕੋਈ ਸਕੂਲ ਚਾਹੀਦਾ ਹੈ ਜਾਂ ਕੋਈ ਕਾਲਜ ਚਾਹੀਦਾ ਹੈ ਠਹਿਰਨ ਵਾਸਤੇ ਜਾਂ ਕੁਝ ਐਂਬੂਲੈਂਸੇ ਚਾਹੀਦੀਆਂ ਨੇ ਕੋਈ ਅਸੀਂ ਨਾਲ ਦੀ ਨਾਲ ਉਹਨਾਂ ਨੂੰ ਪ੍ਰੋਵਾਈਡ ਕਰਵਾ ਦਿੰਦਾ ਸੋ ਜੇ ਕਿਤੇ ਕੋਈ ਤੁਹਾਨੂੰ ਇਹੋ ਜੀ ਚੀਜ਼ ਜਿਹੜੀ ਬੰਬ ਵਰਗੀ ਹੈ ਜਾਂ ਡਰੋਨ ਦਾ ਕੋਈ ਪਾਰਟ ਲੱਗਦਾ ਹੈ ਜਾਂ ਮਿਜ਼ਾਈਲ ਦਾ ਪਾਰਟ ਇਮੀਡੀਏਟਲੀ ਪੁਲਿਸ ਨੂੰ ਇਨਫੋਰਮ ਕਰੋ ਫੌਜ ਉੱਥੇ ਆ ਕੇ ਜਿਹੜਾ ਉਹਨੂੰ ਡਿਫਿਊਜ਼ ਕਰੂਗੀ ਉਸ ਤੋਂ ਪਹਿਲਾਂ ਜਾ ਕੇ ਉੱਥੇ ਰਸ਼ ਕਰਕੇ ਦੇਖਣ ਦਾ ਜਿਹੜਾ ਉਹ ਸਿਲਸਲਾ ਬੰਦ ਹੋਣਾ ਚਾਹੀਦਾ ਸੋ ਮੈਂ ਬੇਨਤੀ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜੇ ਰੱਬ ਨਾ ਕਰੇ ਤੁਹਾਡੇ ਇਲਾਕੇ ਚ ਇਸ ਤਰ੍ਹਾਂ ਦਾ ਕੁਝ ਪਾਇਆ ਜਾਂਦਾ ਤਾਂ ਪੁਲਿਸ ਨੂੰ ਤੇ ਆਰਮੀ ਨੂੰ ਇਨਫਾਰਮੇਸ਼ਨ ਦਿਓ ਉਹਦੇ ਉਦੋਂ ਤੋਂ ਦੂਰ ਰਹੋ ਕਿਉਂਕਿ ਉਹ ਹੋ ਸਕਦਾ ਉਹਦੇ ਚ ਹਜੇ ਉਹ ਜ਼ਿੰਦਾ ਹੋਵੇ ਹਜੇ ਉਹਦੇ ਚ ਬਰੂਦ ਜਿਹੜਾ ਉਹ ਫਟਿਆ ਨਾ ਹੋਵੇ ਜਾਂ ਡਿਫਿਊਜ਼ ਨਾ ਹੋਵੇ सीएम साहब कोई पाकिस्तान ने रक्षा मंत्री का बयान आया है कि तनाव कम करने को तैयार है तो लग रहा है कि हालात घेरेगा देखो जिस तरह वो कर रहे हैं फायरिंग भी कर रहे हैं हुन ਤਾਂ हुन ਤਾਂ ਮਿਜ਼ਾਈਲਾਂ ਲੰਬੀ ਦੂਰੀ ਦੀਆਂ ਵੀ ਛੱਡਣ ਲੱਗ ਕੇ ਸਿਰਸੇ ਜਿਹੜੀ ਡਿੱਗੀ ਹੈ ਤੇ ਮਤਲਬ ਇੱਕ ਪਾਸੇ ਤਾਂ ਉਹ ਹਰ ਰੋਜ਼ ਰਾਤ ਨੂੰ ਡਰੋਨਾਂ ਦੀ ਗਿਣਤੀ ਮਿਜ਼ਾਈਲਾਂ ਦੀ ਗਿਣਤੀ ਵਧਾ ਰਹੇ ਨੇ ਉਹ ਤਾਂ ਦਿਨੇ ਵੀ ਹੋ ਗਿਆ 11:30 ਵਜੇ ਪਠਾਨਕੋਟ ਦੀ ਖਬਰ ਹੈ 에어ਪੋਰਟ ਸਟੇਸ਼ਨ ਦੀ ਤਾ ਇੱਕ ਪਾਸੇ ਤਾਂ ਗੋਲੇ ਚਲਾ ਰਹੇ ਆ ਜਾਂ ਡਰੋਨ ਦੂਜੇ ਪਾਸੇ ਕਹਿੰਦੇ ਅਸੀਂ ਤਨਾਅ ਖਤਮ ਕਰਨ ਤਿਆਰ ਆ ਤੇ ਪਾਕਿਸਤਾਨ ਦਾ ਦੋਰਾ ਚਿਹਰਾ ਜਿਹੜਾ ਹੈ ਇਹ ਨਹੀਂ ਚੱਲੂਗਾ ਔਰ ਅੱਜ 4 ਵਜੇ ਸਰਬ ਧਰਮ ਮੀਟਿੰਗ ਰਾਜਪਬਵਨ ਚ ਗਵਰਨਰ ਸਾਹਿਬ ਔਰ ਅਸੀਂ ਉਹਨੂੰ ਜਿਹੜਾ ਬੁਲਾਇਆ ਔਰ 5 ਵਜੇ ਆਲ ਪਾਰਟੀ ਮੀਟਿੰਗ ਤਾਂ ਕਿ ਅਸੀਂ ਫੌਜ ਨੂੰ ਇਹ ਮੈਸੇਜ ਦੇ ਦਈਏ ਕਿ ਸਾਰੇ ਧਰਮਾਂ ਦੇ ਲੋਕ ਸਾਰੇ ਰਾਜਨੀਤਿਕ ਪਾਰਟੀਆਂ ਦੇ ਲੋਕ ਆਪਣੇ ਆਪਣੇ ਨਿੱਜੀ ਮਫਾਦਾਂ ਤੋਂ ਧਰਮਾਂ ਤੋਂ ਉੱਪਰ ਉੱਠ ਕੇ ਔਰ ਰਾਜਨੀਤਿਕ ਪਾਰਟੀਆਂ ਆਪਣੀ ਰਾਜਨੀਤੀ ਤੋਂ ਆਪਣੇ ਪਾਰਟੀਆਂ ਤੋਂ ਉੱਪਰ ਉੱਠ ਕੇ ਇਸ ਵਕਤ ਫੌਜ ਦੇ ਨਾਲ ਖੜੇ ਆ ਬਿਲਕੁਲ ਹੌਸਲਾ ਵਧਾਉਣ ਵਾਸਤੇ ਉਹਨਾਂ ਦਾ ਸੋ 4 ਵਜੇ ਸਰਬ ਧਰਮ ਮੀਟਿੰਗ ਰਾਜਪਬਵਨ ਚ 5 ਵਜੇ ਸਰ ਪਾਰਟੀ ਮੀਟਿੰਗ ਹੈ ਬ੍ਰਿਟਿਸ਼ਾਂ ਬਾਰੇ ਜਿਹੜਾ ਲਗਾਤਾਰ ਦਾ ਨੁਕਸਾਨ ਹੈ ਉਹ ਦੋਸਤ ਜਨ ਲਗਾ ਬੁਰਾ ਇੱਕ ਜੰਮੂ کشمیر ਜ਼ਿਆਦਾ ਹੋ ਰਿਹਾ ਔਰ ਦੂਜਾ ਨੁਕਸਾਨ ਪੰਜਾਬ ਨੂੰ ਹੋ ਰਿਹਾ ਉਸ ਨੂੰ ਕਿਸ ਤਰੀਕੇ ਨਾਲ ਉਪਰੰਦ ਲਈ ਜਾਂ ਫਿਰ ਯਕੀਨੀ ਕਿ ਉਹਨਾਂ ਨੂੰ ਕਿਸ ਤਰੀਕੇ ਨਾਲ ਬਾਹਰ ਆਉਣ ਨੂੰ ਕੁਝ ਪਲਾਨਸ ਕੀਤੇ ਗਏ ਨੇ ਹਰ ਤੱਕ ਕਿ ਹਰ ਦਾ ਲੜਾਈ ਖਤਮ ਨਹੀਂ ਹੋਈ ਦੇਖੋ ਪੰਜਾਬ ਜੰਮਿਆਂ ਨੂੰ ਨਿਤ ਮਹਿਮਾ ਕਿਉਂਕਿ ਸਾਡਾ ਬਾਰਡਰ ਲੱਗਦਾ ਉਹਨਾਂ ਨਾਲ ਔਰ ਬਿਲਕੁਲ ਫਲੈਟ ਗਰਾਊਂਡ ਬਾਰਡਰ ਹੈ ਜੀ ਰਾਜਸਥਾਨ ਚ ਜਿਹੜੇ ਨੇ ਉਹ ਰੇਤ ਦੇ ਟਿੱਬੇ ਨੇ ਇੱਧਰ ਪਹਾੜ ਨੇ ਇਹੀ ਇੱਕ ਬਾਰਡਰ ਹੈ ਜਿਹਦੇ ਵਿੱਚ ਆਈ ਕੰਟੈਕਟ ਹੋ ਜਾਂਦਾ ਹੈ ਕਿ ਉਹ ਸਾਹਮਣੇ ਪਾਕਿਸਤਾਨ ਦੇ ਪਿੰਡ ਦਿਖਦੇ ਨੇ ਅੱਖਾਂ ਰਹੀਂ ਨੰਗੀ ਅੱਖਾਂ ਹੀ ਦੇਖਦੇ ਨੇ ਦੁਰਵੀਨ ਰਾਈ ਜਾਉ ਵੀ ਜਾਣ ਦੀ ਲੋੜ ਨਹੀਂ ਸੋ ਇਸ ਕਰਕੇ ਸਾਨੂੰ ਮੀਸ ਸੀਸੀ ਪਹਿਲੀ ਤਿਆਰ ਸੀ ਕਿ ਉਹ ਕਰਨਗੇ ਤਾਂ ਇੱਧਰਲੇ ਪਾਸੇ ਆਉਣਗੇ ਤਾਂ ਪੰਜਾਬ ਨੇ ਪਹਿਲਾਂ ਵੀ ਫਰੰਟ ਤੇ ਲੜਾਈ ਲੜਈ ਹੈ ਪੰਜਾਬ ਹੁਣ ਵੀ ਫਰੰਟ ਤੇ ਲੀਡ ਕਰੂਗਾ ਔਰ ਅੱਜ ਜਿਹੜੇ ਜ਼ਖਮੀ ਹੋਏ ਨੇ ਫਿਰੋਜ਼ਪੁਰ ਵਾਲੇ ਇਨਸੀਡੈਂਟ ਚ ਉਹ ਡੀ ਐਮ ਸੀ ਐ ਸੀ ਉਹਨਾਂ ਨੂੰ ਐਡਮਿਟ ਕਰਵਾਇਆ ਤੇ ਚੀਮਾ ਸਾਹਿਬ ਉੱਥੇ ਗਏ ਹੋਏ ਨੇ ਕੱਲ ਨੂੰ ਮੈਂ ਮਤਲਬ ਤੁਨ ਦਾਸਨੀ ਸਾਧਾ ਮਤਲਬ ਕਿਉਂਕਿ ਥੋੜਾ ਲੋਕੇਸ਼ਨ ਰੱਖਣਾ ਪੈਂਦਾ ਟਾਪ ਸੀਕ੍ਰੇਟ ਕੱਲ ਨੂੰ ਮੈਂ ਉਹਨਾਂ ਏਰੀਆ ਦਾ ਵੀ ਦੌਰਾ ਕਰੂੰਗਾ ਜਿੱਥੇ ਇੱਥੇ ਮੈਜ਼ੈਲਾਂ ਡਿੱਗੀਆਂ ਜਾਂ ਖੇਤਾਂ 'ਚ ਮੈਂ ਲੋਕਾਂ ਨੂੰ ਮਿਲ ਕੇ ਆਉਂਗਾ ਪੈਨਿਕ ਨਾ ਹੋ ਕੋਈ ਸਟੋਰੇਜ ਕਰਨ ਦੀ ਲੋੜ ਨਹੀਂ ਕੋਈ ਗੈਸ ਗੈਸ ਸਿਲੰਡਰ ਭਰਾਲੋ ਗੱਡੀਆਂ ਦੇ ਟੈਂਕੀਆਂ ਭਰਾਲੋ ਵਾਲੀ ਇੱਕ ਐਦਾਂ ਦੀ ਸਿਚੁਏਸ਼ਨ ਹੈ ਨਹੀਂ ਸਭ ਕੁਝ ਸਾਡੇ ਕੋਲੇ ਪ੍ਰੋਪਰ ਹੈਗਾ ਤੇਲ ਵੀ ਹੈਗਾ ਗੈਸ ਵੀ ਹੈਗੀ ਆ ਜਰੂਰੀ ਵਸਤਾਂ ਸਭ ਕੁਝ ਕੋਈ ਐ ਨਹੀਂ ਕਰਨ ਦੀ ਲੋੜ ਕੇ ਖਰੀਦ ਕੇ ਰੱਖ ਲੋ ਜਾਂ ਕੋਈ ਬਲੈਕ ਮਾਰਕੀਟਿੰਗ ਸ਼ੁਰੂ ਹੋ ਜੇ ਜਾਂ ਕੋਈ ਸਟੋਰੇਜ ਸ਼ੁਰੂ ਹੋ ਜੇ ਇਹਦੇ ਵਾਸਤੇ ਅਸੀਂ ਡਿਪਟੀ ਕਮਿਸ਼ਨਰ ਨੂੰ ਡਿਊਟੀ ਲਗਾਤੀ ਸਾਡੇ ਮੰਤਰੀਆਂ ਦੀ ਵੀ ਡਿਊਟੀ ਲਗਾਤੀ ਦੋ ਦੋ ਮੰਤਰੀ ਹਰ ਜ਼ਿਲ੍ਹੇ ਚ ਪੌਂਡਰ ਦੇ ਚ ਇਹੀ ਮਾਨੀਟਰ ਕਰਨਗੇ ਕਿ ਕੋਈ ਕੋਈ ਇੱਥੇ ਬਲੈਕ ਮਾਰਕੀਟਿੰਗ ਜਾਂ ਕੋਈ ਕੋਈ ਰੋਕ ਕੇ ਆਪਣਾ ਸਮਾਨ ਉਹਨੂੰ ਮਹਿੰਗਾ ਹੈ ਮਹਿੰਗਾ ਵੇਚਣ ਦੀ ਕੋਸ਼ਿਸ਼ ਨਾ ਕਰ। ਜਿੰਦਾਂ ਉਹਨਾਂ ਨੇ ਸੁਰੱਖਿਆ ਅਧਿਕਾਰੀਆਂ ਦੀ ਡਿਫੈਂਸਿਵ ਜਿਹੜੀ ਰਿਊਮਰ ਜਿਹੜੀ ਹੈਗੀ ਹੈ ਉਹ ਫੈਲਾ ਰਹੇ ਨੇ ਸੋਸ਼ਲ ਮੀਡੀਆ ਤੇ ਕਈ ਇਸ ਤਰ੍ਹਾਂ ਦੇ ਸਰਾਰਤੀ ਜਿਹਾ ਨਹੀਂ ਦੂਜੇ ਮੀਡੀਆ ਵੀ ਵਿੱਚ ਹੀ ਹੈ। ਮੇਨਸਟ੍ਰੀਮ ਮੀਡੀਆ ਵੀ ਵਿੱਚ ਹੀ ਹੈ। ਜੇ ਉਹਨੇ ਬੰਬ ਹੋਣੇ ਨੇ ਆਪਣੇ ਕੋਲੇ ਨਾ ਉਹਨਾਂ ਕੋਲੇ ਉਹਨੇ ਜਹਾਜ਼ ਨਹੀਂ ਹੋਣੇ ਜਿੰਨੇ ਚਲਾ ਬੈਠੇ ਹੋ ਤੁਸੀਂ ਕੰਪਿਊਟਰ ਨਾਲ। ਕਿਰਪਾ ਕਰਕੇ ਮੈਂ ਮੀਡੀਆ ਨੂੰ ਬੇਨਤੀ ਕਰਦਾ ਹਰ ਗੱਲ ਟੀਆਰਪੀ ਖੁੱਸ ਗਈ ਹੈ ਭਾਰਤ ਦੀ ਸੈਨਾ ਪਾਕਿਸਤਾਨ ਮੇਂ ਰਾਵਲਪਿੰਡੀ ਮੇਂ ਲੜਾਏਗਾ ਝੰਡਾ ਮਤਲਬ ਥੋੜਿਆ ਇਸ ਗੱਲ ਤੋਂ ਗਰੇਜ਼ ਕਰੋ ਕਿ ਇਸ ਮੈਂ ਮੌਕਾ ਸਾਥ ਦਿਓ ਘਬਰਾਉਣ ਦੀ ਲੋੜ ਨਹੀਂ ਉਹ ਤੁਹਾਡੀਆਂ ਖਬਰਾਂ ਸੁਣ ਕੇ ਤਰ ਪੈਂਦੇ ਉਧਰ ਨੂੰ ਵੀ ਜੇ ਤੇਲ ਭਰਾ ਲਈ ਇਹਦਾ ਕੰਮ ਖਰਾਬ ਹੋ ਗਿਆ ਸੋ ਸੋਸ਼ਲ ਮੀਡੀਆ ਕੱਲਾ ਨਹੀਂ ਸੋਸ਼ਲ ਮੀਡੀਆ ਤੋਂ ਤੁਸੀਂ ਤਾਂ ਯਕੀਨ ਜਿਹੜਾ ਮੇਨ ਸਟਰੀਮ ਮੀਡੀਆ ਦਾ ਯਕੀਨ ਵਾਲਾ ਮੀਡੀਆ ਹੈ ਕੋਰ ਤੁਹਾਡੀ ਇਨਫੋਰਮੇਸ਼ਨ ਲੈਣ ਵਾਸਤੇ ਲੋਕ ਟੀਵੀ ਆਨ ਕਰਦੇ ਨੇ ਉਧਰੋਂ ਇਨਫੋਰਮੇਸ਼ਨ ਦੀ ਬਜਾਏ ਬਲਦਾ ਵੀ ਜੰਗ ਲੱਗੀ ਪਈ ਆ ਹੋ ਗਿਆ ਹੋ ਗਿਆ ਉਹ ਬੰਦੀ ਕਰ ਦਿੰਦੇ ਨੇ ਵੀ ਯਾਰ ਰਹਿਣ ਦਿਓ ਸੋ ਸਰਕਾਰ ਨੂੰ ਆ ਕੇ ਕਲੀਅਰ ਕਰਨਾ ਪੈਂਦਾ ਹੈ ਕਿ ਆ ਜਿਹੜੀ ਮੀਡੀਆ ਚ ਗੱਲ ਚੱਲੀ ਹੈ ਝੂਠ ਹੈ ਆ ਸੱਚ ਸੋ ਇਸ ਤਰ੍ਹਾਂ ਨਾ ਕਿਹਾ ਕਿ ਕਿਹੜੇ ਟਾਰਗੇਟ ਹੋਣੇ ਨਹੀਂ ਬੰਦ ਕੀ ਹੈ ਜਿਹੜਾ ਵਾਈਸ ਪ੍ਰੀਐਲ ਆ ਰਿਹਾ ਹੈ ਇਮਰਜੈਂਸੀ ਕਿ ਗਰਮ ਕਰਨੇ ਪਠਾਨਕੋਟ ਦੇ ਜਿਤਨੇ ਵੀ ਬਾਰਡਰ ਏਰੀਆ ਇੰਟੈਂਸਿਟੀ ਬਿਲਕੁਲ ਵੱਧ ਚੁੱਕੀ ਹੈ ਕੱਲ ਰਾਤ ਕੋ ਵੀ ਅਟੈਕ ਹੋਇਆ ਤੇ ਅੱਜ ਸਵੇਰੇ ਵੀ ਅਟੈਕ ਹੋਇਆ ਹੈ ਇਸ ਦੇ ਨਾਲ ਹੀ ਮੰਤਰੀ ਲਗਾਤਾਰ ਬਾਰਡਰ ਏਰੀਆ ਦੇ ਵਿੱਚ ਤਾਇਨਾਤ ਹੈ ਮੈਂ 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 ਤਿੰਨਾਂ ਦੇ ਸਵਾਲਾਂ ਦੇ ਜਵਾਬ ਦੇ ਤਿੰਨਾਂ ਦੇ ਸਵਾਲਾਂ ਦੇ ਜਵਾਬ ਦੇਖੋ ਇਹਨਾਂ ਨੇ ਕਹਿਣਾ ਕਿ ਜੋ ਪਠਾਨਕੋਟ ਦੇ ਵਿੱਚੋਂ ਰਾਤ ਨੂੰ ਹੋਇਆ ਹੈ ਵੱਧਿਆ ਉਹਨਾਂ ਦੀ ਗਿਣਤੀ ਬਾਤੀ ਜਾ ਰਹੀ ਹੈ ਤੋ ਇਹ ਪਹਿਲਾ ਸਵਾਲ ਵੀ ਇਹੀ ਹੋਇਆ ਸੀ ਕਿ ਇੱਕ ਪਾਸੇ ਤਾਂ ਕਹਿੰਦੇ ਤਣਾਅ ਘੱਟ ਕਰੋ ਦੂਜੇ ਪਾਸੇ ਕਹਿੰਦੇ ਗਿਣਤੀ ਵਧਾ ਦਿਓ ਡਰੋਨ ਇੱਧਰ ਨੂੰ ਜਾਂ ਮਜ਼ਾਈਲਾਂ ਇੱਧਰ ਨੂੰ ਛੱਡਣ ਦੀ ਦੂਜੀ ਰਹਿਸ਼ੀ ਇਲਾਕੇ ਇਹ ਬਹੁਤ ਮੰਦਪਾਗੀ ਗੱਲ ਹੈ ਭਾਰਤੀ ਫੌਜ ਨੇ ਉਹਨਾਂ ਦੇ ਜਿਹੜੇ ਟੈਰਿਸਟਾਂ ਦੇ ਟ੍ਰੇਨਿੰਗ ਸੈਂਟਰ ਨੇ ਜਾਂ ਉਹਨਾਂ ਦੇ ਮੁਖਿਆਲੇ ਨੇ ਵੱਡੇ ਵੱਡੇ ਲਸ਼ਕਰਤੋਇਬਾਦੇ ਜਾਂ ਹਿਜਬੁੱਲ ਦੇ ਜੈਸੀ ਮੁਹੰਮਦ ਉਹਨਾਂ ਨੂੰ ਟਾਰਗੇਟ ਕੀਤਾ ਆਪਾਂ ਕੋਈ ਰਹਿਸ਼ੀ ਹਲਕ ਇਲਾਕੇ ਚ ਉਹਨਾਂ ਦੇ ਨਾਂਕ ਕੀਤਾ ਟਾਰਗੇਟ ਉਹੋ ਕਰਦੀ ਰਿਹਾ ਸੀ ਲੱਕੇ ਨੇ ਠੀਕ ਹੈ ਨਾ ਸੋ ਇਸ ਕਰਕੇ ਮਤਲਬ ਇੱਕ ਬਹੁਤ ਕਾਰਜਾਤਪੂਰਨ ਲੱਗਿਆ ਕਿ ਤੁਸੀਂ ਆਮ ਲੋਕਾਂ ਨੂੰ ਰਾਤ ਨੂੰ ਸੁੱਤੇ ਪਿਆ ਦੇ ਘਰਾਂ ਵੱਲੋਂ ਜਿਹੜਾ ਉਹ ਕੰਪਿਊਟਰ ਚ ਫੀਡ ਕਰਕੇ ਤੁਸੀਂ ਉੱਥੇ ਭੇਜਦੇ ਹੋ ਤੇ ਲੋਕ ਮਰਨ ਪੈਣ ਕੋਵੇ ਸੋ ਇਸ ਤਰ੍ਹਾਂ ਦੀ ਜਿਹੜੀ ਹੈ ਸਿਚੁਏਸ਼ਨ ਦੇ ਨਾਲ ਵੀ ਨਿਸ਼ਠ ਨੂੰ ਤਿਆਰ ਆ ਉਹਨੂੰ ਕਿਤੇ ਰਸਤੇ 'ਚ ਹੀ ਕਿਸੇ ਆਬਾਦੀ ਤੋਂ ਪਹਿਲਾਂ ਉਹਨੂੰ ਡਰੋਨ ਨੂੰ ਜਿਹੜਾ ਸੁੱਟ ਲਿਆ ਜਾਵੇ ਜਾਂ ਮਿਜ਼ਾਈਲਾਂ ਨੂੰ ਜਿਹੜਾ ਉਹ ਰਸਤੇ 'ਚ ਹੀ ਖੇਤਾਂ 'ਚ ਰੋਕ ਲਿਆ ਜਾਵੇ ਤਾਂ ਕਿ ਰਹਿਸ਼ੀਲਾ ਕਿਛ ਹਜੇ ਤੱਕ ਕੋਈ ਇਸ ਤਰ੍ਹਾਂ ਦੀ ਕੈਜੂਐਲਟੀ ਦੀ ਖਬਰ ਹੈ ਨਹੀਂ ਸਿਰਫ ਫਿਰੋਜ਼ਪੁਰ ਦੀ ਜਿਹੜੀ ਖਬਰ ਹੈ ਉਹ ਤੁਹਾਨੂੰ ਬੰਦ ਕਰਦੇ ਆਈਏ ਸਾਹਿਬ ਕੋਈ ਜਿਹੜੇ ਪੀਡਿੰਗ ਨੇ ਯੂਨੀਵਰਸਿਟੀ ਦੇ ਵਿੱਚ ਬੱਚੇ ਜਿਹੜੇ ਬਾਹਰੋਂ ਪੜ੍ਹਦੇ ਨੇ ਉਹਨਾਂ ਵਾਸਤੇ ਵੀ ਕੋਈ ਐਡਵਾਈਜ਼ਰੀ ਸਰਕਾਰ ਵੱਲੋਂ ਹਾਂ ਕੀਤੀ ਗਈ ਹੈ ਕਈ ਯੂਨੀਵਰਸਿਟੀ ਦੇ ਜਾਂ ਕਾਲਜ ਦੇ ਬੱਚੇ ਜਿਹੜੇ ਬਾਹਰੋਂ ਪੜ੍ਹਦੇ ਨੇ ਤਾਂ ਉਹਨਾਂ ਨੂੰ ਜ਼ਬਰਦਸਤੀ ਕਹਿਆ ਜਾ ਰਿਹਾ ਤੁਸੀਂ ਚਲੇ ਜਾਓ ਇੱਥੋਂ ਅਸੀਂ ਐਡਵਾਈਜ਼ਰੀ ਕੀਤਾ ਕਿਸੇ ਬੱਚੇ ਨੂੰ ਜਾਣ ਤੇ ਮਜਬੂਰ ਨਾ ਕਰੋ ਠੀਕ ਹੈ ਨਾ ਉਹਨਾਂ ਦੀ ਸੇਫਟੀ ਉਹ ਸਪੈਸਿਫਿਕ ਜੁਨੀਵਰਸਿਟੀ ਪ੍ਰਾਈਵੇਟ ਜੁਨੀਵਰਸਿਟੀ ਹੈ ਚਾਹੇ ਚਾਹੇ ਪ੍ਰਾਈਵੇਟ ਕਾਲਜ ਹੈ ਉਹਨਾਂ ਦੀ ਹੋਊਗੀ ਔਰ ਕੁਛ ਜਿਹੜੀ ਜਿਵੇਂ ਸੰਸਥਾ ਮੈਡੀਕਲ ਕਾਲਜ ਅੰਮ੍ਰਿਤਸਰ ਉਹ ਕਹਿੰਦੇ 14 ਤਰੀਕ ਨੂੰ ਅਸੀਂ ਪੇਪਰ ਲੈਣੇ ਆ ਤਾਂ ਐਸ ਮਾਹੌਲ ਚ ਕਿਵੇਂ ਪੇਪਰ ਹੋ ਜਾਣਗੇ ਜੀ ਸੋ ਅਸੀਂ ਸਾਰਿਆਂ ਨੂੰ ਇਹ ਵੀ ਐਡਵਾਈਸਰੀ ਜਾਰੀ ਕੀਤੀ ਹੈ ਕਿ ਕੋਈ ਇਗਜ਼ਾਮ ਜਿਹੜਾ ਕੰਪੀਟੀਸ਼ਨ ਦਾ ਉਹਨੂੰ ਫਿਲਹਾਲ ਡਿਲੇ ਕਰੋ ਬਾਅਦ ਚ ਕਰ ਲਿਓ ਤਾਂ ਪਰ ਇਹ ਨਹੀਂ ਹੈ ਕਿ ਤੁਸੀਂ ਮਜਬੂਰ ਕਰੋਗੇ ਪੇਪਰ ਲੈਣੇ ਆ ਅਸੀਂ ਕਿਸੇ ਵੀ ਸੰਸਥਾ ਦੇ ਵਿੱਚ ਕੋਈ ਇਸ ਤਰ੍ਹਾਂ ਹੁੰਦਾ ਹੈ ਸਾਡੇ ਕੋਲ ਰਿਪੋਰਟ ਆਉਂਦੀ ਅਸੀਂ ਨਾਲ ਦੀ ਨਾਲ ਕਿ ਕੰਟੀਨਿਊਡ ਡਰੋਨ ਸਿਸਟਮ ਨੂੰ ਲੈ ਕੇ ਬਜਟ ਕੱਲ ਕੈਬਨਿਟ ਚ ਪਾਸ ਹੋ ਗਿਆ ਕਿ ਉਸ ਨੂੰ ਲੈ ਕੇ ਕੋਈ ਟਾਈਮ ਬਾਉਂਡ ਸਿਚੁਏਸ਼ਨ ਪੈਦਾ ਨਹੀਂ ਹੋਣੀ ਕਿਉਂਕਿ ਉਹ ਤਾਂ ਐਸ अर्ਲੀ ਐਸ ਪੋਸੀਬਲ ਦੇਖੋ ਐਸ ਪਰ ਐਸ अर्ਲੀ ਐਸ ਪੋਸੀਬਲ ਅਸੀਂ ਉਹ ਨੌ ਜਿਹੜੇ ਨੇ ਉਹ ਬਾਕੀ 15 ਉਹਨਾਂ ਕੋਲ ਪਹਿਲੇ ਹੀ ਨੇ ਬਾਕੀ ਜਾਂਦਾ ਵੀ ਆਉਣ ਵਾਲੇ ਵੀ ਹੋਰ ਮਤਲਬ ਸਾਨੂੰ 54 ਚਾਹੀਦੇ 10 ਕਿਲੋਮੀਟਰ ਇੱਕ ਐਂਟੀ ਡਰੋਨ 10 ਕਿਲੋਮੀਟਰ ਨੂੰ ਕਵਰ ਕਰਨਾ 532 ਕਿਲੋਮੀਟਰ ਸਾਨੂੰ ਚਰੰਜਾ ਚਾਹੀਦੀ ਹੈ ਬੜੀ ਜਲਦੀ ਚਰੰਜਾ ਚਰੰਜਾ ਤੱਕ ਪਹੁੰਚ ਜਾਗੇ ਇਹਨਾਂ ਦੀ ਲਾਂਚਿੰਗ ਕਰਕੇ ਇਹਨਾਂ ਨੂੰ ਪਾਇਲਟ ਕਰਕੇ ਅਸੀਂ ਦੇਖਾਂਗੇ ਸਿਕੰਦਰ ਮਾਤ 35 ਇਸ ਵੇਲੇ ਕਿੰਨੇ ਕਿੰਨੇ ਲੋਡ ਜੀ ਦੀ ਉਹ ਬਹੁਤ ਜ਼ਿਆਦਾ ਮਸੂਫ ਹੋਈ ਅਸੀਂ ਨਾਲ ਆ ਉਹਨਾਂ ਦੇ ਅਸੀਂ ਨਾਲ ਫੌਜ ਦੇ ਨਾਲ ਆ ਔਰ ਜੋ ਵੀ ਕੁਝ ਉਹਨਾਂ ਨੂੰ ਚਾਹੀਦਾ ਕੋਈ ਐਂਬੂਲੈਂਸ ਚਾਹੀਦੀ ਹੈ ਕੋਈ ਉਹਨਾਂ ਨੂੰ ਕੋਈ ਕਿਸੇ ਕਿਸਮ ਦਾ ਕੋਈ ਕੈਂਪ ਲਾਉਣ ਵਾਸਤੇ ਸਕੂਲ ਕਾਲਜ ਦੀ ਬਿਲਡਿੰਗ ਚਾਹੀਦੀ ਹੈ ਅਸੀਂ ਨਾਲ ਦੀ ਨਾਲ ਪ੍ਰੋਵਾਈਡ ਕਰਵਾ ਦਿੰਦੇ ਹਾਂ ਸੀਐਮ ਸਾਹਿਬ ਜਿਹੜੇ ਮੈਦਾਨ ਵਿੱਚ ਤੁਸੀਂ ਆਇਆ ਲਗਾਤਾਰ ਬਹੁਤ <h4> </h4> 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 ਦੀ ਮੇਗਾ ਕੰਪਨੀ ਨੇ ਕੋਸ਼ਿਸ਼ ਕਰਦੇ ਨੇ ਜੀ ਸਾਡੇ ਉਹ ਦੇਖੋ ਬਾਹਰ ਬਾਹਰ ਵਿਕਤਮ ਜਿਹੜੇ ਨੇ ਅਜੇ ਤੱਕ ਤਾਂ ਕੋਈ ਬੈਟਲ ਕੈਜੁਐਲਟੀ ਹੋਈ ਨਹੀਂ ਪਰ ਰੱਬ ਨਾ ਕਰੇ ਕੁਝ ਇਸ ਤਰ੍ਹਾਂ ਹੁੰਦਾ ਸੀ ਨਾਲ ਖੜਾਗੇ ਨਾਟ ਓਨਲੀ ਮੁਲਾਜ਼ਮ ਕੋਈ ਆਮ ਜਿਹੜਾ ਸਿਵਿਲਨ ਵੀ ਹੈ ਉਹਦਾ ਵੀ ਸਾਰਾ ਖਰਚਾ ਵੀ ਇਲਾਜ ਦਾ ਵੀ ਅਸੀਂ ਉਹ ਤੇ ਫਰਿਸ਼ਤੇ ਚ ਕੱਲ ਉਹਨੂੰ ਐਡ ਕਰ ਲਿਆ ਠੀਕ ਹੈ ਨਾ ਕੋਈ ਕੱਲ ਨੂੰ ਕੋਈ ਕਿਸਦਾ ਘਰ ਟੈਂਦਾ ਜਾਂ ਕੋਈ ਹੋਰ ਉਹਦੇ ਜਾ ਮਾਲ ਦਾ ਕੋਈ ਨੁਕਸਾਨ ਹੁੰਦਾ ਕੋਈ ਪ੍ਰਾਪਰਟੀ ਦਾ ਉਹ ਅਸੀਂ ਆਲ ਪਾਰਟੀ ਮੀਟਿੰਗ ਸਰਵਰ ਵੱਲੋਂ ਵੀ ਲੈ ਕੇ ਦੋਨਾਂ ਵੱਲੋਂ ਸੀਐਮ ਤੇ ਗਵਰਨਰ ਵੱਲੋਂ ਸਾਂਝੇ ਤੌਰ ਤੇ ਅੱਜ ਕਈ ਸੂਬਿਆਂ ਚ ਬੁਲਾਈ ਜਾ ਰਹੀ ਹੈ ਤੇ ਉਹਦਾ ਹੀ ਹਿੱਸਾ ਹੈ ਕਿ ਪੰਜਾਬ ਕਿਉਂਕਿ ਬਹੁਤ ਹੀ ਫਰੰਟ ਤੇ ਲੜ ਰਿਹਾ ਹੈ ਤੇ ਪੰਜਾਬ ਲਈ ਬਹੁਤ ਜ਼ਰੂਰੀ ਹੈ 5 ਵਜੇ ਜੀ ਰਾਜਪਾ ਵਿੱਚ 4 ਵਜੇ ਸਰਵ ਧਰਮ ਸਾਰੇ ਧਰਮਾਂ ਦੇ ਜਿਹੜੇ ਧਰਮ ਗੁਰੂ ਨੇ ਜਾਂ ਜਿਹੜੇ ਉਹਨਾਂ ਦੇ ਮੋਤਵਾ ਸਖਸ਼ੀਤਾਂ ਧਾਰਮਿਕ ਸਖਸ਼ੀਤਾਂ ਨੇ ਗਿਆਨੀ ਗੁਣੀ ਲੋਕ ਨੇ ਉਹਨਾਂ ਨਾਲ 4 ਵਜੇ ਉਸੇ ਜਗ੍ਹਾ ਤੇ ਰਾਜਪਾ ਤੇ 5 ਵਜੇ ਆਲ ਪਾਰਟੀ Okay.